ਸਤਿ ਸ਼੍ਰੀ ਅਕਾਲ ਜੀ, Gill farming house ਤੇ ਤੁਹਾਡਾ ਸਵਾਗਤ ਹੈ। ਕਹਿੰਦੇ ਨੇ ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ। ਇੱਕ ਸ਼ੌਂਕ ਇੱਧਰ ਵੀ ਆਪਣੇ ਜੱਟਾਂ ਨੇ ਕੀਤਾ ਪੂਰਾ। ਆਹ ਸੂਆ ਏ, ਇਹ ਸੂਆ ਲੰਘਦਾ ਏ, ਇਹ ਇਹਨਾਂ ਨੇ ਪੱਕਾ ਕੀਤਾ ਹੋਇਆ ਏ। ਉਹਦੇ ਨਾਲ ਨਾਲ ਇੱਕ ਆਹ ਪੱਕੀ ਸੜਕ ਬਣਾਈ ਤੁਰਨ ਫਿਰਨ ਨੂੰ, ਨਾਲ ਫਲਾਵਰਸ, ਪਿੱਛੇ ਪਾਰਕ ਵੀ ਰੱਖੀ ਹੋਈ ਆਪਣੀ ਪੈਲੀ 'ਚ ਉਹਨਾਂ ਬਣਾਈ ਹੈ। ਤੇ ਬਹੁਤ ਹੀ ਘੈਂਟ ਸੋਹਣਾ ਕੰਮ ਕੀਤਾ ਹੋਇਆ। ਲਾਗੇ ਘਰ ਨੇ ਉਹਨਾਂ ਦੇ ਤੇ ਬੜੀ ਸੋਹਣੀ ਚੀਜ਼ ਬਣਾਈ ਹੋਈ ਹੈ, ਸੈਰ ਸਪਾਟਾ। ਤੇ ਪਿੱਛੇ ਵੀ ਝੂਲੇ ਵਗੈਰਾ ਲੱਗੇ ਹੋਏ ਨੇ। ਇੱਥੇ ਚਾਰਜਿੰਗ ਪੁਆਇੰਟ ਹੀ ਦਿੱਤਾ ਆ। ਕਾਫੀ ਸੋਹਣਾ ਮਾਹੌਲ ਹੈ, ਬੱਚੇ ਖੇਡਣੇ ਨੇ। ਓਕੇ ਜੀ, ਧੰਨਵਾਦ। ਸੂਏ 'ਚ ਪਾਣੀ ਹੈ ਨਹੀਂ ਅਜੇ, ਚੱਲਦਾ ਨਹੀਂ ਪਿਆ ਸੂਆ। ਗਰਮੀਆਂ 'ਚ ਆਊਗਾ ਪਾਣੀ ਇਹਦੇ ਵਿੱਚ, ਜਾਂ ਕਈ ਵਾਰ ਸਿਆਲ 'ਚ ਵੀ ਛੱਡ ਦਿੰਦੇ ਪਾਣੀ ਨਹਿਰਾਂ 'ਚ। ਓਕੇ ਜੀ, ਧੰਨਵਾਦ।